ਅੰਗਦਾਨ, ਆਰਗਨ ਡੋਨੇਸ਼ਨ ਸਭ ਤੋਂ ਵੱਡਾ ਦਾਨ ਕਿਹਾ ਜਾਂਦਾ ਹੈ। ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਜਿਹੜੇ ਲੋਕ ਹੈ ਉਹ ਜਾਗਰੂਕ ਹੋ ਰਹੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਇੱਕ ਚਾਰ ਸਾਲ ਦੀ ਬੱਚੀ ਦਾ, ਆਨੰਦੀ ਦਾ, ਜਿਹੜੀ ਕਿ ਜਾਂਦੇ ਜਾਂਦੇ ਆਪਣੇ ਅੰਗ ਦਾਨ ਕਰਕੇ ਗਈ ਗਈ ਨੇ ਤੇ ਅ, ਕਈ ਲੋਕਾਂ ਦੀ ਉਸਨੇ ਜ਼ਿੰਦਗੀ ਬਚਾਈ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਮਾਮਲੇ ਅਜਿਹੇ ਸਾਹਮਣੇ ਆਉਂਦੇ, ਲੇਕਿਨ ਅ, ਮਾਪਿਆਂ ਨੂੰ ਸਮਝਾਉਣਾ ਕਿੰਨਾ ਕਿ ਜ਼ਿਆਦਾ ਮੁਸ਼ਕਿਲ ਹੁੰਦਾ ਹੈ, ਕਿਵੇਂ ਉਹਨਾਂ ਦੀ ਉਹਨਾਂ ਨੂੰ ਜਿਹੜਾ ਕਾਉਂਸਲਿੰਗ ਉਹਨਾਂ ਦੀ ਕੀਤੀ ਜਾਂਦੀ ਹੈ, ਇਹ ਜਾਣਨ ਦੇ ਲਈ ਸਾਡੇ ਨਾਲ ਜੁੜੇ ਪੀਜੀਆਈ ਦੇ ਡਾਕਟਰ ਨੇ ਨਵਦੀਪ ਅ, ਬੰਸਲ ਜੀ। ਸਰ, ਤੁਹਾਡਾ ਜਿਹੜਾ ਕੰਮ ਹੈ ਆਰਗਨ ਟ੍ਰਾਂਸਪਲਾਂਟ ਜਿਹੜੇ ਡਿਪਾਰਟਮੈਂਟ ਤੋਂ ਤੁਸੀਂ ਹੋ, ਅਸੀਂ ਜਦ ਆਰਗਨ ਡੋਨੇਸ਼ਨ ਦੀ ਗੱਲ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ ਕਿ ਲੋਕੀ ਜਾਗਰੂਕ ਜ਼ਰੂਰ ਹੋ ਰਹੇ ਹੈ, ਲੇਕਿਨ ਫਿਰ ਵੀ ਸਾਡੇ ਕੁਝ ਧਾਰਮਿਕ ਅ, ਅ, ਜਿਹੜੇ ਬਿਲੀਫ ਹੁੰਦੇ, ਉਸ ਕਰਕੇ ਆਪਾਂ ਨਹੀਂ ਕਰ ਪਾਉਂਦੇ। ਲੇਕਿਨ ਚਾਰ ਸਾਲ ਦੀ ਆਨੰਦੀ ਨੂੰ- ਦੀ ਪੇਰੈਂਟਸ ਨੂੰ ਕਿਵੇਂ ਕਨਵਿੰਸ ਕੀਤਾ? ਕਿੱਥੋਂ ਦੀ ਫੈਮਿਲੀ ਸੀ ਸਰ?
ਬੇਸਿਕਲੀ ਮੈਡਮ, ਜਿਹੜਾ ਇਹ ਆਨੰਦੀ ਬੱਚਾ ਸੀ, ਇਹ ਵਿਦ ਹਿਸਟਰੀ ਆਫ ਫਾਲ ਆਇਆ ਸੀ। ਇਹ ਸਾਡੇ ਕੋਲੇ I think fifteenth of November ਨੂੰ ਪੇਸ਼ੈਂਟ ਐਡਮਿਟ ਹੋਇਆ ਸੀ। ਇਹ ਆਪਣੇ ਅ, ਆਪਣੀ ਜਿਹੜੀ ਇਹਦੀ ਵੱਡੀ ਸਿਸਟਰ ਸੀ, ਉਹਦੇ ਨਾਲ ਟੈਰਸ ਤੇ ਖੇਲ ਰਹੀ ਸੀ, ਤਾਂ ਅਨਫੋਰਚੂਨੇਟਲੀ ਉੱਥੋਂ ਇਹ ਗਿਰ ਗਈ ਤੇ ਉਹਦੇ ਤੇ ਕਾਫੀ ਸਵੀਅਰ ਹੈਡ ਇੰਜਰੀ ਹੋਈ ਸੀ। ਉਸ ਤੋਂ ਬਾਅਦ ਫੈਮਿਲੀ ਨੇ ਉਹਨਾਂ ਨੂੰ ਲੁਧਿਆਣੇ ਦੇ ਸਿਵਲ ਹਸਪੀਟਲ 'ਚ ਐਡਮਿਟ ਕਰਵਾਇਆ, ਬਟ ਉਹ ਸਿਚੁਏਸ਼ਨ ਨੂੰ ਦੇਖਦੇ ਹੋਏ ਤਾਂ ਉਹਨਾਂ ਨੇ ਪੀਜੀਆਈ ਰੈਫਰ ਕਰਤਾ ਸੀ। ਜਿਹੜੀ ਇਹ ਫੈਮਿਲੀ ਸੀ, ਇਹ ਬਿਲੋਂਗ ਝਾਰਖੰਡ ਨੂੰ ਕਰਦੇ ਸੀ, ਬਟ ਇੱਥੇ ਕੰਮ ਜਿਹੜੇ ਇਹਦੇ ਫਾਦਰ ਸੀ, ਉਹ ਕਿਸੇ ਲੁਧਿਆਣਾ ਦੀ ਫੈਕਟਰੀ 'ਚ ਜੌਬ ਕਰਦੇ ਸੀ, ਤਾਂ ਕਰਕੇ ਲੁਧਿਆਣਾ ਸ਼ਿਫਟ ਹੋਏ ਹੋਏ ਸੀ। ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਸੀ ਫੈਮਿਲੀ ਲਈ, ਕਿਉਂਕਿ ਇੱਥੇ ਟਰਾਈ ਕਰੀ ਗਈ, ਪੇਸ਼ੈਂਟ ਨੂੰ ਆਈਸੀਯੂ 'ਚ ਰੱਖਿਆ ਗਿਆ, ਜਿੰਨੀ ਐਫਰਟਸ ਉਹ ਤੇ ਕਰ ਸਕਦੇ ਸੀ ਉਹ ਕਰੀ ਗਈ, ਬਟ ਅਨਫੋਰਚੂਨੇਟਲੀ ਉਹ ਫਿਰ ਬ੍ਰੇਨ ਡੈਡ ਡਿਕਲੇਅਰ ਹੋ ਗਈ।
ਅ, ਕਦੋਂ ਆਈ ਸੀ ਸਰ ਪੀਜੀਆਈ ਉਹ ਅ, ਅਤੇ ਕਿਹੜੇ ਕਿਹੜੇ ਉਸ ਦੇ ਆਰਗਨ ਡੋਨੇਟ ਕੀਤੇ ਨੇ, ਕਿੱਥੇ ਕਿੱਥੇ ਗਏ ਨੇ?
ਅਹ ਇਹ ਫਿਫਟੀਨਥ ਆਫ ਨਵੰਬਰ ਨੂੰ ਪੀਜੀਆਈ ਚ ਐਡਮਿਟ ਹੋਈ ਸੀ ਮੈਮ, ਔਰ ਫਿਰ ਇਹ ਬ੍ਰੇਨ ਡੈਡ ਡਿਕਲੇਅਰ ਹੋਈ। ਉਸ ਲਈ ਇਹ ਫੈਮਿਲੀ ਲਈ ਬਹੁਤ ਇੱਕ ਮੁਸ਼ਕਿਲ ਫੇਜ਼ ਸੀ ਕਿ ਉਹਨਾਂ ਦਾ ਇੱਕ ਬੱਚਾ ਜਿਹੜਾ ਸ਼ਾਇਦ ਇੱਕ ਕਹਿ ਰਹੇ ਸੀ ਕਿ ਬੜਾ ਐਕਟਿਵ ਬੱਚਾ ਸੀ, ਬੜਾ ਸਭ ਦੇ ਲਈ ਬੜਾ ਅ, ਉਹਨੂੰ ਬੜਾ ਪਿਆਰ ਕਰਦੇ ਸੀ ਪੂਰਾ ਪਰਿਵਾਰ, ਤਾਂ ਉਹ ਇੱਕਦਮ ਉਹਦਾ ਇਹ ਡਿਕਲੇਅਰ ਕਰਨਾ ਕਿ ਉਹ ਬ੍ਰੇਨ ਡੈਥ ਆ, ਸ਼ਾਇਦ ਇਹ ਟਰਮ ਵੀ ਫੈਮਿਲੀ ਲਈ ਨਵੀਂ ਸੀ, ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਬ੍ਰੇਨ ਡੈਥ ਕੀ ਹੈ। ਤਾਂ ਉਹਨਾਂ ਨੂੰ ਇਹ ਸਮਝਾਉਣਾ ਕਿ ਬ੍ਰੇਨ ਡੈਥ ਕੀ ਹੋਈ, ਕਿਵੇਂ ਹੋਈ, ਤਾਂ ਕਾਫੀ ਮੁਸ਼ਕਲ ਫੇਜ਼ ਸੀ ਤੇ ਫੈਮਿਲੀ ਨੇ ਇਸ ਨੂੰ ਐਕਸੈਪਟ ਕਰਨ ਲਈ ਵੀ ਥੋੜਾ ਟਾਈਮ ਲਿਆ। ਬਟ ਜਦੋਂ ਉਹਨਾਂ ਨੂੰ ਅਸੀਂ ਫਿਰ ਆਰਗਨ ਡੋਨੇਸ਼ਨ ਦੱਸਿਆ ਕਿ ਇਹ ਇੱਕ ਆਪਸ਼ਨ ਹੈ ਕਿ ਤੁਸੀਂ ਇੱਕ ਆਰਗਨ ਡੋਨੇਸ਼ਨ ਵੀ ਕਰ ਸਕਦੇ ਹੋ, ਤਾਂ ਫਿਰ ਫੈਮਿਲੀ ਨੇ ਉਸ ਚੀਜ਼ ਨੂੰ ਸਮਝਿਆ। ਉਹਦੇ ਮਦਰ ਦਾ ਸੀ ਕਿ ਠੀਕ ਹੈ, ਮੇਰਾ- ਮੇਰਾ ਬੱਚਾ ਨਹੀਂ ਬਚ ਪਾਇਆ ਜਾਂ ਸ਼ਾਇਦ ਇਹਦੇ ਵਿੱਚ ਮੇਰਾ ਵੀ ਕਿਤੇ ਨਾ ਕਿਤੇ ਫਾਲਟ ਹੈ ਕਿ ਮੈਂ ਉਹਦੀ ਨਿਗਾਹ ਨਹੀਂ ਰੱਖੀ ਜਾਂ ਉਹ ਟੈਰਸ ਤੇ ਚਲੀ ਗਈ। ਤਾਂ then she said ਕਿ ਠੀਕ ਹੈ, ਮੇਰਾ ਬੱਚਾ ਨਹੀਂ ਬਚਿਆ ਤਾਂ ਮੈਂ ਹੋਰ ਬੱਚਿਆਂ ਨੂੰ ਬਚਾਉਣਾ ਚਾਹਾਂਗੀ। ਤਾਂ ਉਸ ਤੋਂ ਬਾਅਦ ਫੈਮਿਲੀ ਤੋਂ ਕੰਸੈਂਟ ਲਿਆ ਗਿਆ ਤੇ ਫੈਮਿਲੀ ਬੜੀ ਅੱਛੀ ਸੀ। ਫੈਮਿਲੀ ਨੇ ਇਸ ਚੀਜ਼ ਨੂੰ ਸਮਝਿਆ ਤੇ ਉਹਨਾਂ ਨੇ ਅ, ਸਾਰੇ ਆਰਗਨਸ ਲਈ ਕੰਸੈਂਟ ਦਿੱਤਾ ਤੇ ਕੋਰਨੀਆ, ਬੱਚੇ ਦੀਆਂ ਅੱਖਾਂ ਦੇ ਦਾਨ ਕਰਨ ਲਈ ਵੀ ਕੰਸੈਂਟ ਦਿੱਤਾ। ਉਸ ਤੋਂ ਬਾਅਦ ਉਹਦੇ ਸਾਰੇ ਟੈਸਟ ਵਗੈਰਾ ਹੋਏ ਤਾਂ ਜਿੰਨੇ ਵੀ ਆਰਗਨ ਫਿੱਟ ਸੀ ਉਹ ਲਏ ਗਏ। ਜਿੱਦਾਂ ਪੀਜੀਆਈ ਚ ਉਹਦੀ ਅ, ਦੋਨਾਂ ਅ, ਦੋਨੋਂ ਕਿਡਨੀਜ਼, ਦੋਨੋਂ ਗੁਰਦੇ ਤੇ ਇੱਕ ਪੈਨਕ੍ਰੀਆਜ਼ ਪੀਜੀਆਈ ਚ ਯੂਜ਼ ਕਰਿਆ ਗਿਆ ਤੇ ਅੱਖਾਂ ਵੀ ਰਿਟਰੀਵ ਕਰੀਆਂ ਗਈਆਂ ਜਿਹੜੀਆਂ ਯੂਜ਼ ਹੋਈਆਂ।
ਤੇ ਉਹਦਾ ਜਿਹੜਾ ਲੀਵਰ ਸੀ, ਤਾਂ ਸਾਡੇ ਕੋਲ ਇੱਥੇ ਕੋਈ ਰੈਸਿਪੀਐਂਟ ਨਹੀਂ ਸੀ ਉਸ ਏਜ ਦਾ ਜਾਂ ਉਸ ਬਲੱਡ ਗਰੁੱਪ ਦਾ, ਤਾਂ ਉਹ ਜਿਹੜਾ ਲੀਵਰ ਸੀ ਉਹ ਆਈਐਲਬੀਐਸ ਦਿੱਲੀ ਨਾਲ ਸ਼ੇਅਰ ਕੀਤਾ ਗਿਆ, ਥਰੂ ਗ੍ਰੀਨ ਕੋਰੀਡੋਰ ਉਹ ਦਿੱਲੀ ਭੇਜਿਆ ਗਿਆ।
ਅੱਛਾ, ਤੇ ਕਾਫੀ ਲੋਕਾਂ ਦੀ ਉਸਨੇ ਜ਼ਿੰਦਗੀ ਬਚਾਈ।
ਜੀ ਜੀ ਜਾਂਦੇ ਜਾਂਦੇ ਉਹ ਕਾਫੀ ਲੋਕਾਂ 'ਚ ਹਲੇ ਵੀ ਜਿੰਦਾ ਤੇ ਕਈ ਲੋਕਾਂ ਦੀ ਜ਼ਿੰਦਗੀ ਬਚਾ ਕੇ ਗਈ।
ਸਰ, ਜਦੋਂ ਆਰਗਨ ਆਪਾਂ ਲੈਂਦੇ ਹੈ ਜਿਸ ਕਿਸੇ ਵੀ ਡਿਜ਼ੀਜ਼ਡ ਵਿਅਕਤੀ ਤੋਂ, ਤੇ ਉਹ ਉਸਦੀ ਕਿੰਨੀ ਕੋਈ ਵੈਲਿਡਿਟੀ ਰਹਿੰਦੀ, ਕਦੋਂ ਤੱਕ ਉਹ ਠੀਕ ਰਹਿਣਗੇ, ਜਾਂ ਕਿੱਥੇ ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਜਾਂਦਾ ਹੈ, ਜਾਂ ਫਿਰ ਇੱਕ ਅਮ, ਕਿ ਇੱਕ ਡੇਟਾ ਕੋਈ ਬਣਿਆ ਹੋਇਆ ਕਿ ਕਿਸ ਨੂੰ ਰਿਕੁਆਇਰਮੈਂਟ ਹੈ ਕਿਸ ਆਰਗਨ ਦੀ, ਉੱਥੇ ਭੇਜਿਆ ਜਾਂਦਾ?
ਹਾਂ, ਇਹਦੇ ਚ ਮੈਮ ਦੋ ਕੁਐਸਚਨ ਨੇ। ਇੱਕ ਤਾਂ ਇਹ ਕਿ ਉਹ ਕਿੰਨਾ ਆਪਣੇ ਕੋਲੇ ਟਾਈਮ ਹੁੰਦਾ। ਫਸਟ ਉਹ ਕਿ ਹਰ ਇੱਕ ਆਰਗਨ ਦਾ ਆਪਣਾ ਆਪਣਾ ਟਾਈਮ ਹੈ, ਇਹਨੂੰ ਜ਼ਿਆਦਾ ਦੇਰ ਪ੍ਰੀਜ਼ਰਵ ਨਹੀਂ ਕਰ ਸਕਦੇ। ਹਾਂ, ਟਿਸ਼ੂ ਜਿੱਦਾਂ ਕੋਰਨੀਆ, ਉਹਨੂੰ ਆਪਾਂ ਪ੍ਰੀਜ਼ਰਵ ਕਰਕੇ ਰੱਖ ਸਕਦੇ ਹਾਂ ਥੋੜੀ ਦੇਰ ਲਈ, ਬਟ ਜਿਹੜੇ ਆਰਗਨਸ ਹੁੰਦੇ ਆ ਉਹ ਇਮੀਡੀਏਟ ਟ੍ਰਾਂਸਪਲਾਂਟ ਹੁੰਦੇ ਆ। ਜਿੰਨੀ ਜਲਦੀ ਉਹ ਟ੍ਰਾਂਸਪਲਾਂਟ ਹੋਣਗੇ, ਉਹਨਾਂ ਦੇ ਜਿਹੜੇ ਐਂਡ ਰਿਜ਼ਲਟਸ ਆ ਉਨੇ ਜ਼ਿਆਦਾ ਅੱਛੇ ਹੁੰਦੇ ਆ। ਇਹ ਆਰਗਨ ਟੂ ਆਰਗਨ ਵੈਰੀ ਕਰਦਾ, ਜਿੱਦਾਂ ਹਾਰਟ ਐਂਡ ਲੰਗਸ ਆ, ਉਹ ਅ, ਉਹ ਲੀਵਰ ਹੋ ਗਿਆ, ਇਹ ਛੇ ਟੂ ਅੱਠ ਆਵਰਸ ਦੇ ਵਿੱਚ ਵਿੱਚ ਇੱਕ ਬਾਡੀ ਚੋਂ ਕੱਢ ਕੇ ਦੂਸਰੀ ਬਾਡੀ 'ਚ ਟ੍ਰਾਂਸਪਲਾਂਟ ਕਰਨੇ ਹੁੰਦੇ ਆ। ਕਿਡਨੀ 'ਚ ਥੋੜਾ ਟਾਈਮ ਹੁੰਦਾ ਕਿ ਤੁਸੀਂ ਬਾਰਾਂ ਤੋਂ ਪੰਦਰਾਂ ਘੰਟੇ ਥੋੜਾ ਵੇਟ ਕਰ ਸਕਦੇ ਹੋ ਤੇ ਵਿਦਇਨ that time ਤੁਸੀਂ ਉਹਨਾਂ ਨੂੰ ਟ੍ਰਾਂਸਪਲਾਂਟ ਕਰਨਾ ਹੁੰਦਾ। ਸੈਕਿੰਡ ਸੈਕਿੰਡ ਜਿਹੜਾ ਤੁਸੀਂ ਪੁੱਛ ਰਹੇ ਸੀ ਕਿ ਇਹਦੇ 'ਚ ਵੇਟਿੰਗ ਲਿਸਟ ਬਣੀ ਹੁੰਦੀ ਆ, ਇਹਦੇ 'ਚ ਫਸਟ ਕਮ ਫਸਟ ਬੇਸਿਸ ਦੇ ਕੁਝ ਪੁਆਇੰਟਸ ਹੁੰਦੇ ਆ, ਫਿਰ ਏਜ ਫੈਕਟਰ ਦੇ ਕੁਝ ਪੁਆਇੰਟ ਹੁੰਦੇ ਆ, ਤਾਂ ਪੇਸ਼ੈਂਟ ਕਿੰਨੀ ਦੇਰ ਤੋਂ ਡਾਇਲਿਸਿਸ ਤੋਂ ਆ ਜਾਂ ਕਿੰਨੀ ਉਹਦਾ ਲਾਈਫ ਨੂੰ ਰਿਸਕ ਆ, ਇਹ ਸਾਰੇ ਪੁਆਇੰਟ ਕਰਕੇ ਇੱਕ ਵੇਟਿੰਗ ਲਿਸਟ ਬਣਾਈ ਜਾਂਦੀ ਆ ਹਰ ਇੱਕ ਬਲੱਡ ਗਰੁੱਪ ਦੀ। ਉਸ ਤੋਂ ਬਾਅਦ ਜਿਹੜੇ ਉਸ ਬਲੱਡ ਗਰੁੱਪ 'ਚ ਅਪਰ ਪੰਜ ਪੇਸ਼ੈਂਟਸ ਹੁੰਦੇ ਆ, ਸਭ ਤੋਂ ਜ਼ਿਆਦਾ ਐਕਟਿਵ ਉਹਨਾਂ ਦੇ ਪੁਆਇੰਟਸ ਨੇ ਤੇ ਅ, ਮਤਲਬ ਅਪਰ ਲਿਸਟ 'ਚ ਨੇ, ਉਹਨਾਂ ਨੂੰ ਕਾਲ ਕਰੀ ਜਾਂਦੀ ਆ। ਉਸ ਤੋਂ ਬਾਅਦ ਜਿਹੜੇ ਫਰਦਰ ਟੈਸਟ ਉਹਨਾਂ ਨਾਲ ਸਭ ਤੋਂ ਜ਼ਿਆਦਾ ਮੈਚਿੰਗ ਹੁੰਦੀ ਆ, ਤਾਂ ਉਹ- ਉਹਨਾਂ ਰੈਸਿਪੀਐਂਟਸ ਨੂੰ ਆਰਗਨ ਦਿੱਤੇ ਜਾਂਦੇ ਆ।
ਅ, ਆਨੰਦੀ ਤੋਂ ਪਹਿਲਾਂ ਇੱਕ ਅ, ਰੋਪੜ ਦਾ ਅਮਰਿੰਦਰ ਵੀ ਸੀ। ਕਿੰਨੀ ਉਮਰ ਸੀਗੀ ਸਰ ਉਹਦੇ? ਕਿਹੜੇ ਕਿਹੜੇ ਆਰਗਨਸ ਜਿਹੜੇ ਲੋਕਾਂ ਦੇ ਕੰਮ ਆਏ?
ਹਾਂ, ਇਹ ਮਨਿੰਦਰ ਦੀ ਫੈਮਿਲੀ ਲਈ ਵੀ ਇੱਕ ਬੜੀ ਟ੍ਰੈਜਿਕ ਸਿਚੁਏਸ਼ਨ ਸੀ। ਉਹ ਵੀ ਇੱਕ ਆਪਣੇ ਇਕਲੌਤਾ ਬੱਚਾ ਸੀ ਉਹ ਆਪਣੇ ਫੈਮਿਲੀ ਦਾ। ਉਹ ਸ਼ਾਇਦ ਰੋਪੜ ਕਿਤੇ ਗਿਆ ਹੋਇਆ ਸੀ ਤਾਂ ਹਿੱਟ ਬਾਏ ਕਾਰ ਉਹਨੂੰ ਹੋਇਆ, ਤਾਂ ਸ਼ਾਇਦ ਉਹ ਇੱਥੇ ਕਿਸੇ ਪ੍ਰਾਈ- ਇੱਕ ਹਸਪੀਟਲ 'ਚ ਵੀ ਜੌਬ ਕਰਦਾ ਸੀ। ਤਾਂ ਉਹ ਲੜਕਾ ਵੀ ਇੱਕੀ ਇਅਰਸ ਓਲਡ ਸੀ, ਉਹਦੇ ਵੀ ਬ੍ਰੇਨ ਡੈਥ ਡਿਕਲੇਅਰ ਹੋਈ, ਤਾਂ ਅਲਟੀਮੇਟਲੀ ਉਹਦੀ ਫੈਮਿਲੀ ਨੂੰ ਵੀ ਇਹ ਸਮਝਾਇਆ ਗਿਆ ਤਾਂ ਉਹਨਾਂ ਨੇ ਵੀ ਕੰਸੈਂਟ ਦਿੱਤਾ। ਸਿਮਿਲਰਲੀ ਉਸਦੇ ਵੀ ਅ, ਸਾਰੇ ਆਰਗਨਸ ਤੇ ਕੋਰਨੀਆ ਡੋਨੇਸ਼ਨ ਲਈ ਕੰਸੈਂਟ ਸੀ। ਅਲਟੀਮੇਟਲੀ ਉਹਦੇ ਬਾਕੀ ਆਰਗਨ ਸੀ ਜਿਹੜੇ ਨਹੀਂ ਫਿੱਟ ਸੀ, ਤਾਂ ਉਹਦੇ ਵੀ ਕਿਡਨੀ, ਪੈਨਕ੍ਰੀਆਸ ਔਰ ਕੋਰਨੀਆ ਡੋਨੇਟ ਹੋਇਆ ਤੇ ਜਿਹੜਾ ਉਹਦਾ ਲੀਵਰ ਸੀ ਉਹ ਆਰਮੀ ਹਸਪੀਟਲ ਦਿੱਲੀ ਨੂੰ ਸ਼ਿਫਟ ਕਰਿਆ ਗਿਆ। ਜੀ ਜੀ
ਸਰ, ਵੈਸੇ ਤਾਂ ਇੱਕ ਡੇਟਾ ਪੂਰਾ ਹੁੰਦਾ ਹੈ ਕਿ ਕਾਫੀ ਸਾਰੇ ਲੋਕ ਅ, ਜਿਨ੍ਹਾਂ ਦੇ ਇੱਥੇ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ, ਕਈ ਬ੍ਰੌਟ ਡੈਡ ਹੁੰਦੇ ਹੈ। ਅ, ਸਾਰਿਆਂ ਦੇ ਪੇਰੈਂਟਸ ਨੂੰ ਜਾਂ ਸਾਰਿਆਂ ਦੇ ਜਿਹੜੇ ਅ, ਨਾਲ ਆਉਂਦੇ ਨੇ, ਉਹਨਾਂ ਨੂੰ ਸਮਝਾਉਣ ਦੀ ਇੱਕ ਵਾਰ ਤੁਸੀਂ ਕੋਸ਼ਿਸ਼ ਕਰਦੇ ਹੋ?
ਬੇਸਿਕਲੀ ਮੈਡਮ, ਆਰਗਨ ਡੋਨੇਸ਼ਨ ਚ ਜਿਹੜਾ ਕਨਸੈਪਟ ਆ, ਉਹ basically concept of brain death ਆ। ਤਾਂ ਉਹਦੇ ਚ ਜਿਹੜਾ ਇਮੀਡੀਏਟ ਪੇਸ਼ੈਂਟ ਬ੍ਰੌਟ ਡੈਡ ਆਉਂਦਾ ਜਾਂ ਔਨ the spot ਉਹ ਐਮਰਜੈਂਸੀ ਟਰਾਈਏਜ ਏਰੀਆ 'ਚ ਹੀ ਉਹਦੀ ਉਸ ਟਾਈਮ ਤੇ ਹੀ ਡੈਥ ਹੋ ਜਾਂਦੀ ਹੈ, ਉਸ ਕੇਸ 'ਚ ਬ- ਹੋ ਜਾਂਦਾ। ਅਸੀਂ ਡੀਸੀਡੀ ਕੇਸਸ ਕਰੇ ਆ, that is ਕਿ ਡੋਨੇਸ਼ਨ ਆਫਟਰ ਸਰਕੂਲੇਟਰੀ ਡੈਥ, ਜਦੋਂ ਦਿਲ ਚੱਲਣਾ ਬੰਦ ਹੋ ਜਾਂਦਾ। ਪਰ ਉਹਦੇ ਲਈ ਵੀ ਕੁਝ ਟਾਈਮ ਪੀਰੀਅਡ ਚਾਹੀਦਾ ਹੁੰਦਾ, ਕਿਉਂਕਿ ਇੱਕ ਲੀਗਲ ਤੇ ਮੈਡੀਕਲੀ ਕਾਫੀ ਅ, ਇੱਕ ਔਖਾ ਪ੍ਰੋਸੈਸ ਆ ਜਾਂ ਇੱਕ ਚੈਲੰਜਿੰਗ ਜੌਬ ਆ। ਤਾਂ ਉਸ ਉਨੇ ਡਿਊਰੇਸ਼ਨ 'ਚ ਫੈਮਿਲੀ ਨੂੰ ਕਨਵਿੰਸ ਕਰਨਾ ਕਿ ਇੱਕ ਸਾਈਡ ਤੇ ਪੇਸ਼ੈਂਟ ਦੀ ਇੱਕਦਮ ਹੀ ਕਾਰਡੀਅਕ ਅਰੈਸਟ ਹੋ ਗਿਆ, ਉਨੀ ਦੇਰ 'ਚ ਫੈਮਿਲੀ ਨੂੰ ਅਸੈਪਟ ਕਰਨਾ ਥੋੜਾ ਮੁਸ਼ਕਿਲ ਹੋ ਜਾਂਦਾ। ਤਾਂ ਇਹ ਥੋੜੀ ਟਾਈਮ ਚਾਹੀਦੀ ਹੈ। ਤਾਂ ਜ਼ਿਆਦਾ ਆਰਗਨ ਬ੍ਰੇਨ ਡੈਥ ਦੇ ਕੇਸ 'ਚ ਹੀ ਰਿਟਰੀਵ ਕਰ ਸਕਦੇ ਆ। ਤਾਂ ਬ੍ਰੇਨ ਡੈਥ ਇਟਸੈਲਫ ਹੀ ਇੱਕ ਮੇਨ ਹਰਡਲ ਆ ਕਿ ਇਹਨੂੰ ਅਹ, ਜਿਹੜੀ ਆਪਣੀ ਪਾਪੂਲੇਸ਼ਨ ਉਹ ਅਸੈਪਟ ਨਹੀਂ ਕਰ ਪਾਉਂਦੀ, ਕਿਉਂਕਿ ਬ੍ਰੇਨ ਡੈਥ ਕਨਸੈਪਟ ਕੀ ਪੇਸ਼ੈਂਟ ਹਲੇ ਵੈਂਟੀਲੇਟਰ ਤੇ ਆ, ਬਟ ਉਹਦੇ ਬ੍ਰੇਨ ਨੇ ਫੰਕਸ਼ਨਿੰਗ ਕਰਨੀ ਬੰਦ ਕਰ ਦਿੱਤੀ ਆ। ਬਟ ਜਿਹੜੀ ਆਪਾਂ ਲੋਕਲ ਲੈਂਗੁਏਜ 'ਚ ਡੈਥ ਅਸੈਪਟ ਕਰਦੇ ਹਾਂ, ਉਹ ਆਪਾਂ ਉਦੋਂ ਕਰਦੇ ਹਾਂ ਕਿ ਜਦੋਂ ਦਿਲ ਦੀ ਧੜਕਣ ਬੰਦ ਹੋ ਗਈ, ਠੀਕ ਹੈ। ਤਾਂ ਬ੍ਰੇਨ ਡੈਥ 'ਚ ਹਲੇ ਵੀ ਪੇਸ਼ੈਂਟ ਦਾ ਜਿਹੜਾ ਦਿਲ ਹੁੰਦਾ ਉਹ ਚੱਲ ਰਿਹਾ ਹੁੰਦਾ ਤੇ ਉਹਦਾ ਬੀਪੀ ਆ ਰਿਹਾ ਹੁੰਦਾ, ਉਹ ਯੂਰਨ ਪਾਸ ਕਰ ਰਿਹਾ ਹੁੰਦਾ ਤੇ ਬਾਡੀ ਜਿਹੜੀ ਹੁੰਦੀ ਹੈ ਗਰਮ ਹੁੰਦੀ ਹੈ। ਤਾਂ ਉਸ ਡੈਥ ਨੂੰ ਅਸੈਪਟ ਕਰਨਾ ਫੈਮਿਲੀ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਹਰ ਕੋਈ ਇੱਕ ਮਿਰਾਕਲ ਦੀ ਜਾਂ ਇੱਕ ਚਮਤਕਾਰ ਦੀ ਵੇਟ ਕਰਦਾ ਕਿ ਸ਼ਾਇਦ ਸਾਡਾ ਪੇਸ਼ੈਂਟ ਜਿੰਦਾ ਹੋ ਜਾਏਗਾ। ਤਾਂ ਉਸ ਡੈਥ ਨੂੰ ਅਸੈਪਟ ਕਰਾਉਣਾ ਹੀ ਥੋੜਾ ਮੁਸ਼ਕਿਲ ਹੁੰਦਾ ਤੇ ਉਸ ਤੋਂ ਬਾਅਦ ਜੇ ਫੈਮਿਲੀ ਉਹਨੂੰ ਅਸੈਪਟ ਕਰਦੀ ਆ, ਫਿਰ ਉਹਨਾਂ ਨੂੰ ਕਨਵਿੰਸ ਕਰਨਾ ਥੋੜਾ ਆਸਾਨ ਹੋ ਜਾਂਦਾ ਕਿ ਤੁਸੀਂ ਆਰਗਨ ਡੋਨੇਟ ਕਰ ਸਕਦੇ ਹੋ। ਬਟ ਡੈਥ ਡੀਸੀਡੀ ਕੇਸ 'ਚ ਥੋੜਾ ਮੁਸ਼ਕਿਲ ਹੋ ਜਾਂਦਾ, ਟਾਈਮ ਪੀਰੀਅਡ ਬਹੁਤ ਘੱਟ ਹੁੰਦਾ, ਤਾਂ ਉਹਨਾਂ ਕੇਸਾਂ 'ਚ ਨਹੀਂ ਹੁੰਦਾ। ਤਾਂ ਬ੍ਰੇਨ ਡੈਥ ਜ਼ਰੂਰੀ ਹੋ ਜਾਂਦਾ ਇਹਨਾਂ ਡੈਥ ਲਈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਲੋਕਾਂ ਨੂੰ ਬ੍ਰੇਨ ਡੈਡ ਸਮਝਾਉਣਾ ਵੀ ਕਿੰਨਾ ਕਿ ਜ਼ਿਆਦਾ ਮੁਸ਼ਕਿਲ ਹੈ, ਜਿਵੇਂ ਕਿ ਡਾਕਟਰ ਨਵਦੀਪ ਬੰਸਲ ਨੇ ਦੱਸਿਆ। ਦੂਜੇ ਪਾਸੇ ਅ, ਲੋਕ ਵੀ ਜਾਗਰੂਕ ਹੋ ਰਹੇ ਨੇ। ਤੁਸੀਂ ਦੇਖੋ ਕਿ ਅਸੀਂ ਕਹਿੰਦੇ ਕਿ ਅ, ਕਈ ਲੋਕ ਜਿਹੜੇ ਨੇ, ਜਿਹੜੇ ਕਿ ਲੇਬਰ ਕਲਾਸ ਨੇ, ਉਹ ਪੜ੍ਹੇ ਲਿਖੇ ਨਹੀਂ ਹੁੰਦੇ, ਇਸ ਕਰਕੇ ਸਮਝ ਨਹੀਂ ਪਾਉਂਦੇ। ਲੇਕਿਨ ਆਨੰਦੀ ਦੇ ਪੇਰੈਂਟਸ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਅਜਿਹਾ ਹੀ ਇੱਕੀ ਸਾਲ ਦੇ ਅਮਰਿੰਦਰ ਦੇ ਪੇਰੈਂਟਸ ਨੇ ਵੀ ਕੀਤੀ ਹੈ। ਆਪਣੇ ਇਕਲੌਤਾ ਮੁੰਡਾ ਹੋਣ ਦੇ ਬਾਵਜੂਦ ਜਿਹੜਾ ਉਹਨਾਂ ਨੇ ਅ, ਅੰਗਦਾਨ ਕਰਨ ਦੇ ਲਈ ਹਾਮੀ ਭਰੀ, ਅ, ਕਈ ਲੋਕਾਂ ਦੀ ਜਾਨ ਬਚਾਈ ਹੈ। ਤੇ ਇਹ ਅ, ਜਿਹੜੀ ਇਹ ਐਂਥੂਸੀਆਜ਼ਮ ਲੋਕਾਂ ਦੇ ਵਿੱਚ ਆਣਾ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅ, ਇਹ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਇਸ ਨੂੰ ਲੈ ਕੇ ਜਾਗਰੂਕਤਾ ਮੁਹਿੰਮ ਵੀ ਚੱਲ ਰਹੀ ਹੈ, ਇੱਥੇ ਤੱਕ ਕਿ ਸਰਕਾਰਾਂ ਵੀ ਇਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਤੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਬਾਰੇ ਜਾਗਰੂਕ ਹੋਣਾ ਚਾਹੀਦਾ ਹੈ ਕਿ ਜੇਕਰ ਉਹਨਾਂ ਦੇ ਆਪਣੇ ਪਰਿਵਾਰ ਦਾ ਕੋਈ ਜੀ ਚਲਾ ਜਾਂਦਾ ਹੈ, ਅ, ਜੇਕਰ ਉਹ ਨਹੀਂ ਵਾਪਸ ਆ ਸਕਦਾ ਜਾਂ ਉਹ ਬ੍ਰੇਨ ਡੈਡ ਹੈ, ਤੇ ਉਸਦੇ ਅੰਗ ਕਿਸੇ ਦੇ ਕੰਮ ਆ ਸਕਦੇ ਹੈ, ਕਿਸੇ ਹੋਰ ਦੀ ਜ਼ਿੰਦਗੀ ਉਸ ਦੇ ਨਾਲ ਬਚ ਸਕਦੀ ਹੈ। ਕੈਮਰਾ ਪਰਸਨ ਸਮੀਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.